ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਪਿੱਛੇ ਥੋੜਾ ਸਹੀ ਸੈੱਟ ਹੋ ਜਾਓ ਨਾ, ਥੋੜਾ ਨਾਲ ਨਾਲ ਹੋ ਜਾਓ, ਅੱਗੇ ਆ ਜਾਓ ਥੋੜਾ ਜਿਹਾ।
ਆਪ ਸਭ ਦਾ ਇੱਥੇ ਧੰਨਵਾਦ ਹੈ ਕਿ ਆਪ ਸਭ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਮੀਟਿੰਗ ਵਿੱਚ ਆਏ ਹੋ। ਮੈਂ ਨਾ ਪਿੱਛੇ ਕਰਕੇ ਇਸ ਕਰਕੇ ਉੱਚਾ ਖੜਾ ਹੀ ਪਿਛਲੇ ਬੰਦਿਆਂ ਕਰਕੇ।
ਹਾਂਜੀ ਹਾਂਜੀ।
ਆਪ ਸਭ ਨੂੰ ਪਤਾ ਹੀ ਹੈ।
ਸਰ, ਤੁਸੀਂ ਥੋੜਾ ਅੱਗੇ ਆਓ, ਤੁਹਾਡੀ ਨਾ ਗਰਦਨ ਥੋੜਾ ਅੱਗੇ ਆਓ।
ਆ ਥੱਲੇ ਉੱਚਾ ਮੈਂ ਥੱਲੇ ਹੋ ਜਾਊਂਗਾ, ਪਿਛਲੇ ਬੰਦੇ ਨੂੰ ਆਵਾਜ਼ ਨਹੀਂ ਸੁਣਨੀ ਮੇਰੀ।
ਹਾਂ, ਇੱਥੇ ਠੀਕ ਹੈ। ਉਹ ਕੋਈ ਆਵਾਜ਼ ਆਵਾਜ਼ ਸੁਣ ਜਾਣੀ ਹੈ ਜੀ, ਆਵਾਜ਼ ਸਭ ਸੁਣ ਜਾਣੀ ਹੈ।
ਚਲੋ ਫਿਰ ਠੀਕ ਹੈ, ਓਕੇ।
ਤੁਹਾਡੀ ਆਵਾਜ਼ ਤੋਂ ਸਾਰਿਆਂ ਕੋਲ ਪਹੁੰਚ ਜਾਣੀ ਆਪਣੇ ਮੀਡੀਆ ਤੋਂ।
ਹਾਂਜੀ,
ਅੱਜ ਸਰ ਤੁਸੀਂ ਬੋਲ ਦਿਓ ਮਾੜਾ ਜਿਹਾ, ਅਸੀਂ ਫੋਟੋ ਕਰ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪ ਸਭ ਦੇ ਧੰਨਵਾਦੀ ਹਾਂ ਕਿ ਆਪ ਸਭ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਆਏ ਹੋ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਆਪਾਂ ਮਾਘੀ ਵਾਲੇ ਦਿਨ 14 ਜਨਵਰੀ 2025 ਨੂੰ ਆਪਾਂ ਅਕਾਲੀ ਦਲ ਵਾਰਿਸ ਪੰਜਾਬ ਦੇ, ਜੋ ਇੱਕ ਰਾਜਨੀਤਿਕ ਪਾਰਟੀ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਥਕ ਪਾਰਟੀ ਹੈ, ਉਸ ਦਾ ਐਲਾਨ ਕੀਤਾ ਸੀ ਤੇ ਉਸ ਦੇ ਅੱਗੇ ਵਿਸਥਾਰ ਵਾਸਤੇ ਆਪਾਂ ਉੱਥੋਂ ਹੀ ਭਰਤੀ ਵਾਸਤੇ ਇਹ ਅਨਾਉਂਸਮੈਂਟ ਕੀਤੀ ਸੀ ਕਮੇਟੀਆਂ ਦੀ। ਤੇ ਉਸੇ ਸਿਲਸਿਲੇ ਵਿੱਚ ਅੱਜ ਆਪਾਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ ਜਿਹੜੀ ਭਰਤੀ ਕਮੇਟੀ ਹੈ ਉਹਦਾ ਐਲਾਨ ਕਰ ਰਹੇ ਹਾਂ। ਉਹ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇੱਕ ਸ਼ਹਿਰੀ ਕਮੇਟੀ ਹੋਵੇਗੀ ਤੇ ਇੱਕ ਦਿਹਾਤੀ। ਸ਼ਹਿਰੀ ਕਮੇਟੀ ਦੇ ਨਾਮ ਅਨਾਉਂਸ ਕਰਨ ਤੋਂ ਪਹਿਲਾਂ ਇਸ ਜ਼ਿਲ੍ਹੇ ਦੇ ਆਬਜ਼ਰਵਰ ਨੇ, ਜੋ ਇਸ ਜ਼ਿਲ੍ਹੇ ਲੁਧਿਆਣਾ ਜ਼ਿਲ੍ਹੇ ਦੇ ਆਬਜ਼ਰਵਰ ਸਰਦਾਰ ਪ੍ਰਿਥੀਪਾਲ ਸਿੰਘ ਜੀ ਹੇਅਰ, ਉਹ ਇਸ ਸਾਰੇ ਜ਼ਿਲ੍ਹੇ ਦੇ ਆਬਜ਼ਰਵਰ ਨੇ। ਸਰਦਾਰ ਸਾਹਿਬ ਆਓ ਜੀ ਇੱਕ ਮਿੰਟ। ਇਹ ਨੇ ਜੀ ਸਰਦਾਰ ਪ੍ਰਿਥੀਪਾਲ ਸਿੰਘ ਜੀ, ਜੋ ਲੁਧਿਆਣਾ ਜ਼ਿਲ੍ਹੇ ਦੇ ਆਬਜ਼ਰਵਰ ਨੇ ਭਰਤੀ ਕਮੇਟੀ ਦੇ ਸਾਡੇ। ਇਸ ਤੋਂ ਅੱਗੇ ਸ਼ਹਿਰੀ ਕਮੇਟੀ ਦੇ ਮੈਂ ਐਲਾਨ ਕਰ ਰਿਹਾ ਹਾਂ। ਸ਼ਹਿਰੀ ਕਮੇਟੀ ਦੇ ਵਿੱਚ ਸਰਦਾਰ ਦਮਨਵੀਰ ਸਿੰਘ ਜੀ ਡਿੰਪਲ ਆ ਰਹੇ ਨੇ, ਫਤਿਹ ਬੁਲਾ ਦਿਓ ਜੀ।
ਵਾਹਿਗੁਰੂ ਜੀ ਕੀ ਫਤਿਹ।
ਉਸ ਤੋਂ ਅੱਗੇ ਨੇ ਸਰਦਾਰ ਬਲਰਾਜ ਸਿੰਘ ਜੀ ਧਾਲੀਵਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਰਜੀਵ ਕੁਮਾਰ ਲਵਲੀ ਜੀ, ਇਹ ਕਿਸੇ ਆਪਣੇ ਨਿੱਜੀ ਕੰਮ ਦੇ ਵਿੱਚ ਬਿਜ਼ੀ ਨੇ ਜੋ ਇੱਥੇ ਨਹੀਂ ਪਹੁੰਚ ਸਕੇ, ਪਰ ਇਹ ਆਪਣੇ ਮੈਂਬਰ ਨੇ। ਸਰਦਾਰ ਹਰਦੀਪ ਸਿੰਘ ਪਾਲ ਗਰੇਵਾਲ ਜਮਾਲਪੁਰ ਤੋਂ ਜੀ। ਪੰਜਵੇਂ ਮੈਂਬਰ ਨੇ ਆਪਣੇ ਸ਼੍ਰੀ ਰਮਨ ਕੁਮਾਰ ਜੀ ਚੋਪੜਾ ਸਾਹਿਬ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਪੰਜ ਮੈਂਬਰ ਨੇ ਜੋ ਆਪਣੇ ਸ਼ਹਿਰੀ ਕਮੇਟੀ ਦੇ ਨੇ।
ਆਹ ਨਹੀਂ, ਕੋਈ ਗੱਲ ਨਹੀਂ। ਇਸ ਤੋਂ ਅੱਗੇ ਜ਼ਿਲ੍ਹਾ ਲੁਧਿਆਣੇ ਦੀ ਜਿਹੜੀ ਦਿਹਾਤੀ ਭਰਤੀ ਕਮੇਟੀ ਹੈ, ਉਸ ਦੇ ਨਾਮ ਇਸ ਪ੍ਰਕਾਰ ਨੇ: ਸਰਦਾਰ ਰਿਸ਼ਪਾਲ ਸਿੰਘ ਜੀ ਪਮਾਲ ਤੇ ਸਰਦਾਰ ਗੁਰਿੰਦਰ ਸਿੰਘ ਜੀ ਰਾਜੇਵਾਲ, ਸਰਦਾਰ ਭੁਪਿੰਦਰ ਸਿੰਘ ਜੀ ਭੰਗੂ, ਸਰਦਾਰ ਕਰਨੈਲ ਸਿੰਘ ਪਾਇਲ ਤੋਂ, ਸਰਦਾਰ ਮਲਕੀਤ ਸਿੰਘ ਬੱਲ। ਇਹ ਪੰਜ ਮੈਂਬਰ ਨੇ ਜੋ ਇਹ ਦਿਹਾਤੀ ਕਮੇਟੀ ਦੇ ਆਪਣੇ ਜ਼ਿਲ੍ਹਾ ਲੁਧਿਆਣਾ ਦੇ ਮੈਂਬਰ ਨੇ। ਮੈਂ ਇਹਨਾਂ ਸਾਰੇ ਚੁਣੇ ਹੋਏ ਮੈਂਬਰਾਂ ਨੂੰ ਵਧਾਈ ਦਿੰਦਾ ਹਾਂ ਕਿ ਆਪ ਸਭ ਆਪਣੇ ਬਹੁਤ ਚਿਰਾਂ ਬਾਅਦ ਪੰਜਾਬ ਦੀ ਜੋ ਖੇਤਰੀ ਪਾਰਟੀ ਆ ਹੋਂਦ ਵਿੱਚ ਆਈ ਹੈ ਤੇ ਆਪ ਸਭ ਇਸ ਦੇ ਮੈਂਬਰ ਬਣੇ ਹੋ ਤੇ ਆਪ ਸਭ ਨੇ ਤਨ ਮਨ ਧਨ ਦੇ ਨਾਲ ਆਪਣੀ ਇਸ ਪਾਰਟੀ ਨੂੰ ਆਪਣੀ ਜਾਣ ਕੇ, ਆਪਣੀ ਮੰਨ ਕੇ ਇਸ ਦੇ ਵਿੱਚ ਭਰਤੀ ਕਰਵਾਉਣੀ ਹੈ। ਤੇ ਇਸ ਦੇ ਨਾਲ ਹੀ ਬੇਨਤੀ ਹੈ ਕਿ ਜੇਕਰ ਕੋਈ ਵੀ ਅਹੁਦੇਦਾਰ ਇੱਥੋਂ ਰਹਿ ਗਿਆ ਤਾਂ ਇਸ ਤੋਂ ਇਲਾਵਾ, ਕਿਉਂਕਿ ਜ਼ਿਲ੍ਹਾ ਬਹੁਤ ਵੱਡਾ ਇਹ ਲੁਧਿਆਣਾ ਜ਼ਿਲ੍ਹਾ ਹੈ, ਜੋ ਇਸ ਦੀ ਹੋਰ ਕਮੇਟੀ ਵੀ ਅਨਾਉਂਸ ਕੀਤੀ ਜਾ ਸਕਦੀ ਹੈ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਉਹ ਉਹਨਾਂ ਦੇ ਵਿੱਚ ਅੱਗੇ ਸ਼ਾਮਲ ਕੀਤੇ ਜਾਣਗੇ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਾਂਜੀ ਭੰਗੂ ਸਾਹਿਬ, ਆਪ ਭੰਗੂ ਸਾਹਿਬ, ਭੰਗੂ ਸਾਹਿਬ ਫਿਰ ਬੱਬੂ ਗਿਣ ਕੇ ਬੋਲਿਓ ਮੇਰੇ ਕੋਲ।
ਹਾਂਜੀ।
ਹਾਂਜੀ ਜੀ, ਬੋਲੋ ਸਰ, ਤੁਸੀਂ ਬੋਲੋ।
ਭੁਪਿੰਦਰ ਸਿੰਘ ਭੰਗੂ ਜੀ।
ਹਾਂਜੀ, ਵਾਹਿਗੁਰੂ ਜੀ ਕਾ
ਸਰਦਾਰ ਭੁਪਿੰਦਰ ਸਿੰਘ ਜੀ ਭੰਗੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਹੁਤ ਵੱਡੀ ਤਾਦਾਦ 'ਚ ਇੱਥੇ ਪਹੁੰਚੇ ਹੋ ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ।
ਭਾਜੀ, ਪਿੱਛੇ ਵਾਲੇ ਸਾਰੇ ਠੀਕ ਹੋ ਜਾਓ ਜੀ, ਇੱਧਰ ਦੇਖਿਓ ਸਾਰੇ।
ਤੇ ਦੂਜਾ ਇੱਥੇ ਜਿੰਨੇ ਵੀ ਇਹ ਸੰਗਤਾਂ ਆਈਆਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਇਹ ਜਿਹੜੀ ਆਪਾਂ ਤੁਹਾਨੂੰ ਦੱਸਿਆ ਗਿਆ ਕਿ ਜਿਹੜੀ ਅੱਜ ਆਪਾਂ ਭਰਤੀ ਕਮੇਟੀ ਦੀ ਅਨਾਉਂਸਮੈਂਟ ਕੀਤੀ ਆ, ਉਹਦੇ 'ਚ ਜਿਹੜੇ ਅਹੁਦੇਦਾਰਾਂ ਦੇ ਨਾਮ ਵੀ ਤੁਹਾਨੂੰ ਦੱਸ ਦਿੱਤੇ ਗਏ ਆ, ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਗੇ ਹੋ ਕੇ ਪੰਜਾਬ ਪੰਜਾਬੀਅਤ ਨੂੰ ਬਚਾਉਣ ਵਾਸਤੇ ਜੋ ਸਾਡਾ ਇੱਕ ਉਹ ਦਿਨ ਅਸੀਂ ਮਾਘੀ ਦੇ ਮੇਲੇ ਤੇ ਇੱਕ ਕਿਹਾ ਸੀ, ਪੰਥ ਬਚਾਓ ਪੰਜਾਬ ਬਚਾਓ, ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਦੇ ਹੱਕਾਂ ਹਕੂਕਾਂ ਨੂੰ ਬਚਾਈਏ, ਆਪਣੀ ਬੋਲੀ ਨੂੰ ਬਚਾਈਏ, ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਪੰਜਾਬ ਦੀ ਹੋਂਦ ਨੂੰ ਬਹੁਤ ਵੱਡੇ ਖਤਰੇ ਆ, ਇਸ ਕਰਕੇ ਆਪਾਂ ਸਾਰਿਆਂ ਨੂੰ ਭਾਈਚਾਰਿਆਂ ਨੂੰ ਮਿਲ ਕੇ ਇੱਕ ਦੂਜੇ ਨਾਲ ਤੇ ਇਹ 'ਚ ਕੋਈ ਵੀ ਨਾ ਸੋਚੇ ਕਿ ਕਿਸ ਪਾਰਟੀ ਇੱਕ ਇਹ ਧਿਰ ਦੀ ਪਾਰਟੀ ਹੈ, ਸਾਰੇ ਪੰਜਾਬੀਆਂ ਦੀ ਪਾਰਟੀ ਆ, ਤੇ ਸਾਰੇ ਜਣੇ ਇਹ 'ਚ ਸਹਿਯੋਗ ਕਰਨ ਤੇ ਸਾਰੇ ਜਣੇ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਜਿੱਦਾਂ ਪੰਜਾਬ ਦਾ ਪਹਿਲਾਂ ਨਾਂ ਸੀਗਾ, ਪੰਜਾਬ ਹਿੰਦੁਸਤਾਨ 'ਚ ਪਹਿਲੇ ਨੰਬਰ 'ਤੇ ਸੀਗਾ, ਅੱਜ ਬਹੁਤ ਪਿੱਛੇ ਪਛੜ ਚੁੱਕਾ ਹੈ।
ਵਾਰਿਸ ਪੰਜਾਬ।
ਰਾਜਨੀਤਿਕ ਤੌਰ 'ਤੇ, ਆਰਥਿਕ ਤੌਰ 'ਤੇ, ਸਮਾਜਿਕ ਤੌਰ 'ਤੇ, ਧਾਰਮਿਕ ਤੌਰ 'ਤੇ ਸਾਰੇ ਪਾਸੇ ਸਾਡੇ 'ਚ ਬਹੁਤ ਵੱਡੀ ਗਿਰਾਵਟ ਆ ਚੁੱਕੀ ਆ। ਇਸ ਕਰਕੇ ਉਹਨੂੰ ਦੂਰ ਕਰਨ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਜੋ ਪੰਜਾਬ ਦੀ ਪਹਿਲੀ ਆਨ ਸ਼ਾਨ ਸੀ ਉਹਨੂੰ ਬਹਾਲ ਕਰੀਏ।
ਤਰਸੇਮ ਸਿੰਘ ਜੀ, ਜਿੱਦਾਂ ਤੁਸੀਂ ਲੁਧਿਆਣੇ ਦਾ ਗਠਨ ਕਰਤਾ ਹੈ, ਲੁਧਿਆਣੇ 'ਚ ਬਾਈ ਇਲੈਕਸ਼ਨ ਹੈ, ਤੁਹਾਡਾ ਕੈਂਡੀਡੇਟ ਖੜੂਗਾ ਕਿ ਤੁਸੀਂ ਸਮਰਥਨ ਕਰੋਗੇ?
ਨਹੀਂ, ਅਸੀਂ ਅਜੇ ਫਿਲਹਾਲ ਅਜੇ ਸੰਗਠਨ ਖੜ੍ਹਾ ਕਰ ਰਹੇ ਹਾਂ। ਫਿਰ ਵੀ ਅਸੀਂ ਜੋ ਸਾਡੇ ਸੰਗਠਨ ਦੇ ਮੈਂਬਰ ਹੋਣਗੇ ਲੁਧਿਆਣੇ ਜ਼ਿਲ੍ਹੇ ਦੇ ਜਾਂ ਇਸ ਸ਼ਹਿਰ ਦੇ, ਉਹ ਵਿਚਾਰ ਕਰਨਗੇ ਕਿ ਸਾਨੂੰ ਇਹ ਹਾਲਾਤਾਂ ਦੇ ਹਿਸਾਬ ਨਾਲ ਸਾਨੂੰ ਇਹ ਇਲੈਕਸ਼ਨ ਲੜਨ ਵਾਸਤੇ ਜਾਂ ਸਾਰੇ ਅਸੀਂ ਕੋਈ ਬਾਅਦ 'ਚ ਫੈਸਲਾ ਕਰਾਂਗੇ। ਅਜੇ ਫਿਲਹਾਲ ਅਸੀਂ ਕੋਈ ਇਹਦੇ ਵਾਸਤੇ ਅਜੇ ਅਜੇ ਕੋਈ ਕੁਛ ਨਹੀਂ ਕਹਿ ਸਕਦੇ ਕਿ ਅਸੀਂ ਇਲੈਕਸ਼ਨ ਲੜਾਂਗੇ ਨਾ ਲੜਾਂਗੇ। ਪਹਿਲਾਂ ਅਸੀਂ ਆਪਣੇ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਸੋਚ ਰਹੇ ਹਾਂ ਕਿ ਪਹਿਲਾਂ ਅਸੀਂ ਸਾਰੀ ਉਹਦੀ ਤਿਆਰੀ ਕਰੀਏ।
ਅੱਛਾ, ਗਿਆਨੀ ਜੀ ਲਈ ਇੱਕ ਗੱਲ ਕਹੀ ਗਈ ਹੈ ਕਿ ਗਿਆਨੀ ਜੀ ਬੈਕਵਰਡ ਸੀ ਹਰਪ੍ਰੀਤ ਜੀ, ਤਾਂ ਉਹਨਾਂ ਨੂੰ ਉਹਨਾਂ ਤੋਂ ਬਰਖਾਸਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੇਰਾ ਖਿਆਲ ਇਹ ਇਹੋ ਜਿਹੇ ਇਲਜ਼ਾਮ ਤੇ ਥੋੜ੍ਹੇ ਜਿਹੇ ਵੈਸੇ ਗਲਤ ਆ। ਉਹ ਬੜੇ ਚਿਰ ਤੋਂ ਬੈਕਵਰਡ ਸੀ ਜਾਂ ਕੁਛ ਵੀ, ਉਹ ਬੜੇ ਚਿਰ ਤੋਂ ਇਸ ਅਹੁਦੇ ਤੇ ਰਹੇ। ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਜੋ ਅਕਾਲੀ ਦਲ ਉਹ ਉਹਨਾਂ ਨੇ ਕੀਤਾ ਗਿਆ, ਉਹ ਬਹੁਤ ਗਲਤ ਕੀਤਾ ਗਿਆ, ਕਿਉਂਕਿ ਉਹਨਾਂ ਨੂੰ ਬੜਾ ਲੰਮਾ ਸਮਾਂ ਟਾਈਮ ਉਹਨਾਂ ਨੇ ਅਹੁਦੇ 'ਤੇ ਰੱਖਿਆ। ਜਿੰਨਾ ਚਿਰ ਉਹਨਾਂ ਦੀ ਹਾਂ ਨਾ ਹਾਂ ਬਣਾਉਂਦੇ ਰਹੇ, ਓਨਾ ਚਿਰ ਤੇ ਬਹੁਤ ਠੀਕ ਸੀ। ਜਿਹੜਾ 2 ਦਸੰਬਰ ਨੂੰ ਉਹਨਾਂ ਨੇ ਡਟ ਕੇ ਜੋ ਸਹੀ ਤਰੀਕੇ ਨਾਲ ਫੈਸਲਾ ਹੋਣਾ ਸੀਗਾ ਉਹ ਕੀਤਾ, ਤੇ ਉਹ ਤੋਂ ਇਹ ਜਿਹੜੀ ਉਹ ਧਿਰ ਕਾਫੀ ਬੁਖਲਾਹਟ ਸੀ, ਉਹਨਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਹਰਪ੍ਰੀਤ ਸਿੰਘ ਨੂੰ ਉਹਨਾਂ ਨੇ ਉਦੋਂ ਤੋਂ ਹੀ ਉਹ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਤੇ ਆਸਤੇ ਆਸਤੇ ਇਸ ਮੁਕਾਮ 'ਤੇ ਲਿਆਂਦਾ ਕਿ ਉਹਨਾਂ ਨੂੰ ਜਿਹੜਾ ਬੜੇ ਦੁਖਦਾਈ ਗੱਲ ਆ ਕਿ ਇੱਕ ਜਥੇਦਾਰ ਨੂੰ ਇਸ ਤਰੀਕੇ ਨਾਲ ਬਰਖਾਸਤ ਕਰਨਾ ਜਾਂ ਕਰਨਾ, ਮੇਰੇ ਖਿਆਲ ਕਿ ਇਹ ਸਿੱਖ ਪੰਥ ਨੂੰ ਇਹਦੇ ਵਾਸਤੇ ਵਿਚਾਰ ਕਰਨ ਦੀ ਲੋੜ ਆ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਇਹ ਜਿਹੜਾ ਕਿ ਉਹ ਦਬਾਅ ਬਣਾ ਕੇ ਜਥੇਦਾਰਾਂ ਦੇ ਉੱਪਰ ਜਾਂ ਕੋਈ ਉਹ ਫੈਸਲੇ ਨੂੰ ਦੁਬਾਰਾ ਆਪਣੇ ਮੁਤਾਬਕ ਢਾਲਣਾ ਚਾਹ ਰਹੇ ਆ, ਪਰ ਉਹ ਹੁਣ ਸਿੱਖ ਪੰਥ ਉਸ ਚੀਜ਼ ਦੀ ਉਹਨੂੰ ਬਰਦਾਸ਼ਤ ਨਹੀਂ ਕਰਦਾ।
ਗਿਆਨੀ ਜੀ ਅਗਰ ਤੁਹਾਡੇ ਕੋਲ ਆਉਂਦੇ ਨੇ ਜਾਂ ਤੁਸੀਂ ਉਹਨਾਂ ਨੂੰ ਸਮਰਥਨ ਦਿੰਦੇ ਹੋ, ਤੁਸੀਂ ਕੀ ਕਰੋਗੇ ਉਹਨਾਂ ਨੂੰ?
ਨਹੀਂ, ਸਾਡਾ ਸਮਰਥਨ ਉਹਨਾਂ ਦੇ ਨਾਲ ਹੈ ਜੀ। ਅਸੀਂ ਵੀ ਇਹ ਚੀਜ਼ ਦੇ ਕਿ ਉਹਨਾਂ ਨਾਲ ਧੱਕਾ ਹੋਇਆ ਤੇ ਅਸੀਂ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਨਾਲ ਆ। ਉਹਨਾਂ ਨੂੰ ਵੀ ਕਹਾਂਗੇ ਪੰਜਾਬ 'ਚ ਤੁਸੀਂ ਤੁਹਾਡਾ ਬੜੀ ਵੱਡੀ ਸ਼ਖਸੀਅਤ, ਉਹ ਵੀ ਉਹਨਾਂ ਕੋਲ ਬਹੁਤ ਗਿਆਨ ਭੰਡਾਰ ਆ, ਚੰਗੇ ਬਹੁਤ ਵਧੀਆ ਪ੍ਰਚਾਰਕ ਵੀ ਆ, ਬੜੇ ਅਹੁਦੇ 'ਤੇ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬ 'ਚ ਜਿਹੜੇ ਇਹ ਧਰਮ ਪ੍ਰਚਾਰ ਦੀ ਵੀ ਬਹੁਤ ਵੱਡੀ ਲਹਿਰ ਸ਼ੁਰੂਆਤ ਕਰਨ ਦੀ ਲੋੜ ਹੈ ਕਿ ਸਾਡੀ ਨੌਜਵਾਨੀ ਜਿਹੜੀ ਹੈ ਨਸ਼ਿਆਂ 'ਚ ਬਹੁਤ ਵੱਡਾ ਸਾਡਾ ਧਰਮ ਪਰਿਵਰਤਨ ਹੋ ਰਿਹਾ, ਕਈ ਚੀਜ਼ਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਧਰ ਵੀ ਹੰਭਲਾ ਮਾਰਨਾ ਚਾਹੀਦਾ।
ਬੀਜੇਪੀ ਨੇ ਕਿਉਂਕਿ ਉਹਨਾਂ ਦੇ ਪਿੱਛੇ ਸਟੈਂਡ ਲਿਆ ਹੈ, ਇੱਕ ਜਿਹੜਾ ਬੀਜੇਪੀ ਨੇ ਇਹ ਗੱਲ ਕਹੀ ਹੈ, ਤੁਸੀਂ ਕੀ ਸਮਝਦੇ ਹੋ ਉਸ ਚੀਜ਼ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਂ ਤਾਂ ਸੋਚਦਾ ਕਿ ਉਹ ਜਦੋਂ ਵੀ ਕਿਸੇ ਨਾਲ ਬੇਇਨਸਾਫੀ ਹੁੰਦੀ, ਉਹ ਸਾਰਿਆਂ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਚੀਜ਼ ਦਾ ਤੇ ਸਮਰਥਨ ਕਰਨਾ ਚਾਹੀਦਾ। ਅਸੀਂ ਇਹ ਕਿਹਾ ਕਿ ਬੀਜੇਪੀ 'ਚ ਵੀ ਬਹੁਤ ਚੰਗੇ ਬੰਦੇ ਜਿਹੜੇ ਸਿੱਖ ਕੋਈ ਹੋ ਸਕਦੇ ਆ, ਸਾਰੇ ਉਹ ਜਥੇਦਾਰ ਦਾ ਵੀ ਸਾਰੇ ਉਹ ਪੂਰੇ ਸਿੱਖ ਪੰਥ ਦੇ ਜਥੇਦਾਰ ਹੁੰਦੇ, ਉਹ ਪਾਰਟੀ ਬਾਜੀ ਦੇ ਕਿਸੇ ਇੱਕ ਪਾਰਟੀ ਦੇ ਨਹੀਂ ਹੁੰਦੇ। ਇਸ ਕਰਕੇ ਉਹਨਾਂ ਨੂੰ ਕਈਆਂ ਨੇ ਮਿਲ ਲਿਆ ਹੋਊਗਾ, ਕਈਆਂ ਨੂੰ ਇਸ ਚੀਜ਼ ਦਾ ਬੁਰਾ ਲੱਗਾ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਕੱਢਿਆ ਜਾਣਾ। ਇਸ ਕਰਕੇ ਸਾਰੇ ਜੇ ਜੋ ਵੀ ਉਹ ਇਹਦੇ ਵਾਸਤੇ ਆਵਾਜ਼ ਬੁਲੰਦ ਕਰਦਾ ਉਹਦਾ ਧੰਨਵਾਦ ਕੀਤਾ ਜੀ।
ਅੰਮ੍ਰਿਤਪਾਲ ਦੀ ਰਿਹਾਈ ਵਾਸਤੇ ਕਿਆ ਕਿੰਨੇ ਕੁ ਪ੍ਰਯਾਸ ਹੁਣ ਹੋਰ ਹੋ ਰਹੇ ਨੇ, ਕਦ ਤੱਕ ਹੋ ਸਕਦੀ ਹੈ?
ਇਹਦੇ ਵਾਸਤੇ ਜੀ ਅਸੀਂ ਤੇ ਕਾਨੂੰਨੀ ਲੜਾਈ ਲੜ ਰਹੇ ਹਾਂ ਤੇ ਉਹਦੀ ਮੇਰੇ ਖਿਆਲ 17 ਤਰੀਕ ਵੀ ਆ, ਤੇ ਬਾਕੀ ਅਸੀਂ ਇਹ ਸਾਰਾ ਮਾਮਲਾ ਸੰਗਤਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ। ਬਾਕੀ ਸੰਗਤਾਂ, ਅੰਮ੍ਰਿਤਪਾਲ ਵੀ ਉੱਥੇ ਚੜ੍ਹਦੀ ਕਲਾ 'ਚ ਆ, ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਜਿਹੜਾ ਖਡੂਰ ਸਾਹਿਬ ਦੇ ਵੋਟਰਾਂ ਨਾਲ ਇੱਕ ਬਹੁਤ ਵੱਡਾ ਧੱਕਾ ਹੋ ਰਿਹਾ, ਇਸ ਕਰਕੇ ਅਸੀਂ ਤੇ ਸਰਕਾਰ ਨੂੰ ਚਾਹੁੰਦੇ ਹਾਂ ਬਾਕੀ ਜੋ ਇਹ ਉਹਨਾਂ ਨੂੰ ਇੱਥੇ ਲਿਆਂਦਾ ਗਿਆ, ਮੇਰਾ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਨੂੰ ਵੀ ਉਹ ਜਿੱਥੇ ਦੇ ਕੋਈ ਜ਼ਿਆਦਾ ਬੰਦੇ ਸੀ ਉੱਥੇ ਹੀ ਉਹਨਾਂ ਨੂੰ ਉਤਾਰਨਾ ਚਾਹੀਦਾ ਸੀ। ਸੈਂਟਰ ਸਰਕਾਰ ਦੀ ਹੋਰ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹਰ ਜਗ੍ਹਾ ਤੇ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਬਹੁਤ ਠੀਕ ਨਹੀਂ ਗੱਲ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਉਹਨਾਂ ਨਾਲ ਪੂਰਨ ਹਮਦਰਦੀ ਹੈ ਜਿਹੜੇ ਆਏ ਲੋਕ, ਤੇ ਅਸੀਂ ਉਹਨਾਂ ਨੂੰ ਸਰਕਾਰ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਰੁਜ਼ਗਾਰ ਦਾ ਉਹਨਾਂ ਦੇ ਪ੍ਰਬੰਧ ਕੀਤਾ ਜਾਣਾ ਚਾਹੀਦਾ।
ਖਡੂਰ ਸਾਹਿਬ ਦਾ ਕੰਮ ਕਿਸ ਤਰ੍ਹਾਂ ਹੋ ਰਿਹਾ? ਜਿੱਦਾਂ ਐਮਪੀ ਸੀਗਾ, ਐਮਪੀ ਦੇ ਅੰਦਰ ਜੀ ਇਸ ਟਾਈਮ ਤੇ।
ਨਹੀਂ, ਕੋਈ ਉਹ ਕੰਮ ਨਹੀਂ ਹੋ ਰਿਹਾ। ਅਸੀਂ ਇਹ ਠੀਕ ਹੈ ਕਿ ਲੋਕਾਂ 'ਚ ਵਿਚਰ ਰਹੇ ਹਾਂ, ਲੋਕਾਂ ਦੇ ਦੁੱਖ ਸੁੱਖ 'ਚ ਭਾਈਵਾਲ ਬਣ ਰਹੇ ਹਾਂ, ਪਰ ਉਹ ਚੀਜ਼ ਹੈ ਕਿ ਜੋ ਉਹਨਾਂ ਦੇ ਐਮਪੀ ਦੇ ਤੌਰ ਤੇ ਨਾ ਤੇ ਉਹਨਾਂ ਦੇ ਕੋਈ ਫੰਡ ਦੀ ਜਾਂ ਕੋਈ ਵੀ ਕਿਸੇ ਚੀਜ਼ ਕੋਈ ਅਜੇ ਤੱਕ 1 ਰੁਪਏ ਦਾ ਵੀ ਉਹ ਖਡੂਰ ਸਾਹਿਬ ਦੇ ਹਲਕੇ ਨੂੰ ਕੋਈ ਇਹ ਬੈਨੀਫਿਟ ਨਹੀਂ ਮਿਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਉਹਨਾਂ ਲੋਕਾਂ ਨਾਲ ਬਹੁਤ ਵੱਡਾ ਧੱਕਾ।
ਤਰਸੇਮ ਜੀ, ਅਕਾਲੀ ਦਲ ਇੱਕ ਇਲੈਕਸ਼ਨ ਦੀ ਪਾਰਟੀ ਹੈ, ਉਸ ਤੋਂ ਬਾਅਦ ਅਕਾਲੀ ਦਲ ਅੰਮ੍ਰਿਤਸਰ, ਹੁਣ ਤੁਹਾਡੀ ਆ ਗਈ ਵਾਰਿਸ ਪੰਜਾਬ ਦੀ ਅਕਾਲੀ ਦਲ। ਤੁਹਾਨੂੰ ਲੱਗਦਾ ਨਹੀਂ ਕਿ ਸਿੱਖ ਵੋਟਾਂ ਤੇ ਹੀ ਇਹ ਬਟਵਾਰਾ ਹੋ ਰਿਹਾ ਹੈ? ਜੇ ਅਗਰ ਵੋਟ ਵੰਡੇ ਜਾਣਗੇ, ਤੁਸੀਂ ਕੁਝ ਲੈ ਜਾਓਗੇ, ਕੁਝ ਉਹ ਲੈ ਜਾਣਗੇ, ਕੁਝ ਉਹ ਲੈ ਜਾਣਗੇ, ਇਕੱਠੇ ਇੱਕ ਪਲੇਟਫਾਰਮ ਤੇ ਜੇ ਹੋ ਨਹੀਂ ਸਕਦਾ ਇੱਦਾਂ ਦੀ ਕੋਈ ਯੋਜਨਾ ਹੋਵੇ, ਸਾਰੇ ਇਕੱਠੇ ਕਰ ਜਾਣ?
ਨਹੀਂ, ਅਸੀਂ ਤੇ ਇਹ ਸਾਡੀ ਮੇਰਾ ਖਿਆਲ ਬਹੁਤ ਵੱਡੀ ਬਦਕਿਸਮਤੀ ਆ ਕਿ ਅਕਾਲੀ ਦਲਾਂ ਨੂੰ ਬਹੁਤ ਲੰਮਾ ਸਮਾਂ ਹੋ ਗਿਆ ਵਿਚਰਦਿਆਂ ਨੂੰ। ਅਕਾਲੀ ਦਲ ਦਾ ਇਤਿਹਾਸ ਵੀ ਬੜਾ ਸ਼ਾਨਾਮਈ ਸੀਗਾ, ਉਹਨਾਂ ਨੇ ਬੜੀਆਂ ਲੜਾਈਆਂ ਲੜੀਆਂ ਪੰਜਾਬ ਦੀ ਖਾਤਰ, ਪਰ ਕੁਝ ਟਾਈਮ ਤੋਂ ਜਦੋਂ ਉਹਨਾਂ ਨੇ ਆਪਣੇ ਸਿਧਾਂਤਾਂ ਤੋਂ ਥਿੜਕ ਗਿਆ ਤੇ ਉਹਦੇ ਹਾਲਾਤ ਜੋ ਪੰਜਾਬ ਦੇ ਵੀ ਉਹਨਾਂ ਨੇ ਬੜੇ ਬਦਤਰ ਕਰ ਦਿੱਤੇ ਤੇ ਅਕਾਲੀ ਦਲ ਵੀ ਖਤਮ ਹੋ ਗਿਆ। ਇਸ ਕਰਕੇ ਹੁਣ ਇਹ ਮਜਬੂਰੀ ਬਣ ਗਈ ਹੈ ਕਿ ਨਵਾਂ ਅਕਾਲੀ ਦਲ ਬਣਾਉਣ ਦੀ, ਤੇ ਨਹੀਂ ਤੇ ਜੇ ਉਹ ਸਹੀ ਤਰੀਕੇ ਨਾਲ ਕਰਦੇ ਹੁੰਦੇ ਤੇ ਮੇਰਾ ਖਿਆਲ ਹੈ ਕਿ ਨਾ ਤੇ ਪੰਜਾਬ 'ਚ ਇਹੋ ਜਿਹੇ ਆ ਜੋ ਆਪਾਂ ਹੁਣ ਗੱਲ ਡਿਸਕਸ ਕਰਕੇ ਹਟੇ ਹਾਂ ਕਿ ਸਾਡੇ ਪੰਜਾਬੀਆਂ ਨੂੰ ਬਾਹਰ ਧੱਕੇ ਖਾਣੇ ਪੈਂਦੇ, ਜਾਂ ਸਾਡਾ ਧਰਮ ਪਰਿਵਰਤਨ ਹੁੰਦਾ, ਜਾਂ ਸਾਡੀ ਨੌਜਵਾਨੀ ਨਸ਼ੇ 'ਚ ਇਹ ਜੇ ਹਾਲਾਤ ਬਣੇ ਪਏ, ਇੱਦਾਂ ਦੇ ਨਾ ਹੁੰਦੇ ਜੇ ਸਾਡੇ ਲੀਡਰਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਸਮਝਿਆ।
ਨਹੀਂ, ਵਡਾਲਾ ਸਾਹਿਬ ਵੀ ਅਕਾਲੀ ਦਲ ਇੱਕ ਦਿੱਤਾ ਉਹਨਾਂ ਨੇ ਕਿ ਅਸੀਂ ਵੀ ਬਣਾ ਸਕਦੇ ਹਾਂ। ਵਡਾਲਾ ਸਾਹਿਬ ਅਗਰ ਤੁਹਾਡੇ ਨਾਲ ਰਲ ਜਾਣ ਜਾਂ ਕਿਸੇ ਹੋਰ ਨਾਲ ਪੰਥਕ ਨਾਲ ਰਲ ਜਾਣ, ਨਹੀਂ ਉਹ ਫਿਰ ਇੱਕ ਨਵਾਂ ਅਕਾਲੀ ਦਲ ਵੀ ਬਣਾ ਲੈਣਗੇ।
ਨਹੀਂ, ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਕਿ ਆਪਾਂ ਨੂੰ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਇਹ ਸਾਰੇ ਅਕਾਲੀ ਦਲਾਂ ਨੂੰ, ਬਾਕੀ ਹੋਰ ਵੀ ਜਿਹੜੀਆਂ ਆਪਣੇ ਧਿਰਾਂ ਨੂੰ, ਸਾਡੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਦੂਜਿਆਂ ਸਾਰਿਆਂ ਨੂੰ ਰਲ ਕੇ ਇਕੱਠੇ ਚੱਲਣਾ ਚਾਹੀਦਾ। ਅਸੀਂ ਸਾਰਿਆਂ ਦੇ ਅਗਾੜੀ ਇਹ ਅਪੀਲ ਵੀ ਕਰਦੇ ਹਾਂ ਕਿ ਆਪਾਂ ਸਾਰੇ ਜਾਣੇ ਜੋ ਬੜੇ ਸੰਕਟ ਸਾਡੇ ਪੰਜਾਬ ਦੇ ਉੱਪਰ, ਪੰਥ ਦੇ ਉੱਪਰ ਬਹੁਤ ਵੱਡੇ ਆ, ਇਸ ਕਰਕੇ ਆਪਾਂ ਸਾਰਿਆਂ ਨੂੰ ਰਲ ਕੇ ਚੱਲਣ ਦੀ ਲੋੜ।
ਐਸਜੀਪੀਸੀ ਚੋਣਾਂ 'ਚ ਪਾਰਟਿਸਿਪੇਟ ਕਰੂਗੀ ਤੁਹਾਡੀ ਪਾਰਟੀ?
ਹਾਂਜੀ, ਅਸੀਂ ਸਾਰੀਆਂ ਆਪਣੀਆਂ ਹਮਖਿਆਲੀ ਧਿਰਾਂ ਨਾਲ ਮਿਲ ਜੁਲ ਕੇ ਸਾਰਾ ਇਸ ਐਸਜੀਪੀਸੀ ਵੀ ਇੱਕ ਸਾਡਾ ਬਹੁਤ ਵੱਡਾ ਸਰਮੌਰ ਅਦਾਰਾ ਵਾ, ਤੇ ਉਹਦਾ ਫੇਲੀਅਰ ਨਹੀਂ ਸਾਡੇ ਜੋ ਪੰਜਾਬ 'ਚ ਧਰਮ ਪਰਿਵਰਤਨ ਦਾ ਜਾਂ ਨਸ਼ਿਆਂ ਦਾ ਮਾਮਲਾ ਆ ਰਿਹਾ ਜੋ ਉਹ ਉੱਥੇ ਵੀ ਸਾਡੀ ਜਿਹੜੇ ਇੱਕ ਪਰਿਵਾਰ ਦੇ ਤਹਿਤ ਹੀ ਸਾਰਾ ਕੁਝ ਚੱਲਦਾ ਰਿਹਾ, ਤੇ ਇਹਦੇ ਕਰਕੇ ਉਹ ਅਕਾਲੀ ਦਲ ਵੀ ਖਤਮ ਹੋ ਗਿਆ। ਸ਼੍ਰੋਮਣੀ ਕਮੇਟੀ ਦੀ ਵੀ ਜਿਹੜੀ ਵਿਸ਼ਵਾਸਯੋਗਤਾ ਸੀ, ਉਹ 'ਤੇ ਵੀ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਲੱਗਾ। ਜੋ ਹੁਣ ਅਕਾਲ ਤਖਤ ਦੇ ਜਥੇਦਾਰ ਨੂੰ ਜਿਸ ਤਰੀਕੇ ਨਾਲ ਕੀਤਾ ਗਿਆ, ਇਹ ਵੀ ਸਾਰਾ ਮੇਰਾ ਖਿਆਲ ਹੈ ਕਿ ਇਸੇ ਜੇ ਉੱਥੇ ਸਿਰਦ ਬੰਦੇ ਬੈਠੇ ਹੁੰਦੇ ਤੇ ਇੱਦਾਂ ਦੇ ਹਾਲਾਤ ਨਹੀਂ ਸੀ ਬਣ ਸਕਦੇ।
ਨਹੀਂ, ਐਸਜੀਪੀਸੀ ਜੇ ਅਗਰ ਤੁਸੀਂ ਲੜਦੇ ਹੋ ਤਾਂ ਫਿਰ ਤੁਹਾਨੂੰ ਕੌਣ ਲੱਗਦਾ ਪ੍ਰਧਾਨ ਕੌਣ ਹੋਣਾ ਚਾਹੀਦਾ?
ਨਹੀਂ, ਅਸੀਂ ਇਹ ਚੀਜ਼ ਅਜੇ ਤੇ ਤਿਆਰੀ ਕਰ ਰਹੇ ਹਾਂ। ਉਸ ਟਾਈਮ ਤੇ ਅਸੀਂ ਸੋਚਦੇ ਹਾਂ ਕਿ ਯੋਗ ਬੰਦੇ ਜੋ ਇਹ ਜਿਹੜੀ ਸ਼੍ਰੋਮਣੀ ਕਮੇਟੀ ਸੰਸਥਾ ਵਾ, ਇੱਕ ਸਿੱਖਾਂ ਦੀ ਬੜੀ ਸਰਮੌਰ ਸੰਸਥਾ, ਉਹ ਜਿਹੜੇ ਬੰਦੇ ਬੜੇ ਆਪਣੇ ਪਾਏਦਾਰ ਸਿੱਖ ਹੋਣ, ਜਿਨ੍ਹਾਂ ਸਰਬ ਸੰਤੋਖ ਵਾਲੇ ਹੋਣ, ਜਿਹੜੇ ਸੇਵਾ ਕਰਨ ਵਾਸਤੇ ਜਾਣ, ਨਾ ਕਿ ਉੱਥੇ ਕੋਈ ਚੌਧਰ ਕਮਾਉਣ ਨੂੰ ਜਾਣ, ਪੈਸਾ ਕਮਾਉਣ ਵਾਸਤੇ ਜਾਣ। ਇਸ ਕਰਕੇ ਅਸੀਂ ਕਹਿੰਦੇ ਕਿ ਬਹੁਤ ਜਿਹੜੇ ਧਰਮ ਪ੍ਰਚਾਰ ਨੂੰ ਸਮਰਪਿਤ ਹੋਣ, ਜਿਹੜੇ ਆਪਣੀ ਕੌਮ ਨੂੰ ਸਮਰਪਿਤ ਹੋਣ, ਉਹੋ ਜਿਹੇ ਬੰਦਿਆਂ ਨੂੰ ਅੱਗੇ ਲਿਆਈਏ ਤੇ ਇਹ 'ਚ ਸੁਧਾਰ ਕਰੀਏ। ਕੋਈ ਵੀ ਪ੍ਰਧਾਨ, ਕੋਈ ਵੀ ਜਿਹੜੇ ਜਦੋਂ ਕੋਈ ਆਪਾਂ ਚੁਣ ਕੇ ਜਾਵਾਂਗੇ, ਉੱਥੇ ਜਿਹੜੇ ਜ਼ਿਆਦਾ ਬੰਦਿਆਂ ਦੀ ਰਾਏ ਹੋਊਗੀ, ਉਹਨੂੰ ਪ੍ਰਧਾਨ ਬਣਾਈਏ।
ਡੇਰਾ ਮੁਖੀ ਵਾਰ-ਵਾਰ ਬਾਹਰ ਆ ਰਹੇ ਨੇ ਅੰਮ੍ਰਿਤਪਾਲ ਜੀ ਅੰਦਰ, ਕੀ ਕਹਿਣਾ ਚਾਹ ਰਹੇ ਉਹਨਾਂ ਬਾਰੇ?
ਇਹ ਤੇ ਦੇਖੋ ਜੀ, ਸਾਡੇ ਅੰਮ੍ਰਿਤਪਾਲ ਦੀ ਤੇ ਛੱਡੋ ਗੱਲ, ਬੰਦੀ ਸਿੰਘ ਬੜੇ ਚਿਰ ਤੋਂ 30 30 32 32 ਸਾਲਾਂ ਤੋਂ ਬੈਠੇ ਅੰਦਰ ਤੇ ਉਹਨਾਂ ਨੂੰ ਪਰੋਲ ਨਹੀਂ ਦਿੱਤੀ ਜਾ ਰਹੀ। ਜੇ ਦਿੱਤੀ ਵੀ ਜਾ ਰਹੀ ਹੈ, ਕਿਸੇ ਵੇਲੇ ਆ ਰਾਜੋਆਣਾ ਸਾਹਿਬ ਦੇ ਉਦੋਂ ਦੇ ਆਏ ਸੀਗੇ ਤੇ ਉਦੋਂ ਵੀ ਦੇਖੋ ਕਿ ਉਹਨਾਂ ਨੂੰ ਕੁਝ ਘੰਟਿਆਂ ਵਾਸਤੇ ਲਿਆਂਦਾ ਗਿਆ ਤੇ ਉਹ ਵੀ ਬੜੀ ਸਿਕਿਉਰਿਟੀ ਦੇ ਅੰਦਰ, ਤੇ ਉਹਨਾਂ ਨੂੰ ਇੱਦਾਂ ਇਹਨਾਂ ਕੋਈ ਲੰਮੇ ਲੰਮੇ ਟਾਈਮ ਲਈ ਇਹਨਾਂ ਖੁੱਲ੍ਹਾ ਛੱਡਣਾ ਮੇਰਾ ਖਿਆਲ ਹੈ ਕਿ ਕਾਨੂੰਨ ਦੀਆਂ ਇੱਕ ਲੋਕਤੰਤਰ ਦਾ ਵੀ, ਕਾਨੂੰਨ ਦਾ ਵੀ ਬਹੁਤ ਵੱਡਾ ਘਾਣ ਹੋ ਰਿਹਾ।
ਠੀਕ ਹੈ, thank you.
ਉਹਨਾਂ ਦੇ ਜੋ ਵੋਟਰਾਂ ਦੇ ਹੱਕ ਨਾ ਮਾਰੇ ਜਾਣ, ਇਸ ਕਰਕੇ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ 'ਚ ਲਿਆਉਣ ਦੀ, ਉਹਨਾਂ ਨੂੰ ਆਪਣੇ ਪੰਜਾਬ ਦੀ, ਆਪਣੇ ਪੰਥ ਦੀ ਗੱਲ ਕਰਨ ਵਾਸਤੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ। ਆਪਣੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਐਡੀ ਵੱਡੀ ਤਾਦਾਦ 'ਚ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦੇ ਜਿਹੜੇ ਦੁੱਖ ਦਰਦ ਆ ਉਹ ਸਰਕਾਰ ਦੇ ਅਗਾੜੀ ਰੱਖ ਸਕਣ, ਉਹਨਾਂ ਦਾ ਕੋਈ ਹੱਲ ਕਰ ਸਕਣ।
ਲੁਧਿਆਣਾ ਦਾ ਸੰਗਠਨ ਕਿਸ ਤਰ੍ਹਾਂ ਕੰਮ ਕਰੂਗਾ ਜੇ ਅਗਰ ਕੰਮ ਦੀ ਗੱਲ ਕਰੀਏ ਤਾਂ ਜਿੰਨੇ ਹੋਰ ਨੇ ਲੋਕ ਜੋੜੇ ਜਾਣਗੇ?
ਨਹੀਂ, ਅਸੀਂ ਜੀ ਸਾਰਿਆਂ ਨੂੰ ਜੋੜਨ ਵਾਸਤੇ ਇੱਕ ਇਹ 5 ਮੈਂਬਰੀ ਕਮੇਟੀ ਜਿਹੜੀ ਸ਼ਹਿਰ ਦੀ ਅਸੀਂ ਬਣਾਈ ਆ ਜਾਂ ਦਿਹਾਤੀ ਬਣਾਈ ਆ, ਇਹ ਤੋਂ ਅੱਗੇ ਅਸੀਂ ਇਹ ਮੁਹੱਲਾ ਵਾਈਜ਼ ਜਾਂ ਬਲੋਕ ਵਾਈਜ਼ ਜਾਂ ਜਿੱਦਾਂ ਵੀ ਅੱਗੇ ਜਿਹੜੇ ਅਸੀਂ ਜਿਹੜੇ ਦਿਹਾਤੀ ਖੇਤਰ ਦੇ ਆ, ਉੱਥੇ ਅਸੀਂ ਜ਼ਿਲ੍ਹੇ ਤੋਂ ਬਲੋਕ ਤੇ ਬਲੋਕ ਤੋਂ ਸਬ ਬਲੋਕ ਕਰਕੇ ਇੱਦਾਂ ਵੰਡ ਕੇ ਪਿੰਡਾਂ ਤੱਕ ਪਹੁੰਚ ਰਹੇ ਹਾਂ। ਇਸੇ ਤਰ੍ਹਾਂ ਅਸੀਂ ਇਹ ਵਾਰਡ ਸਿਸਟਮ ਦੇ ਹਿਸਾਬ ਨਾਲ ਵਾਰਡ ਤੱਕ 5-5 ਮੈਂਬਰਾਂ ਦੀ ਕਮੇਟੀ ਬਣਾ ਕੇ ਉਹਨਾਂ ਨੂੰ ਹਰੇਕ ਘਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤਰਸੇਮ ਜੀ, ਰਾਸ਼ਿਦ ਇੰਜੀਨੀਅਰ ਨੂੰ ਪਰਮਿਸ਼ਨ ਮਿਲ ਗਈ ਹੈ ਸੰਸਦ 'ਚ ਜਾਣ ਦੀ। ਹੁਣ ਅੰਮ੍ਰਿਤਪਾਲ ਨੂੰ ਹਾਲੇ ਤੱਕ ਪਰਮਿਸ਼ਨ ਨਹੀਂ ਮਿਲੀ ਹੈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਮੈਂ ਕਹਿੰਦਾ ਕਿ ਇਹ ਬਹੁਤ ਵਧੀਆ ਗੱਲ ਹੋਈ ਹੈ ਕਿ ਰਾਸ਼ਿਦ ਨੂੰ ਮਿਲ ਗਈ ਹੈ ਤੇ ਮਿਲਣੀ ਚਾਹੀਦੀ ਹੈ ਕਿ ਉਹਨਾਂ ਦਾ ਸੰਵਿਧਾਨਕ ਹੱਕ ਆ ਕਿ ਉਹਨਾਂ ਨੂੰ ਜੋ ਇੰਨੇ ਲੋਕਾਂ ਨੇ ਚੁਣਿਆ ਤਾਂ ਉਹ ਆਪਣੀ ਗੱਲ ਜਿਹੜੀ ਪਾਰਲੀਮੈਂਟ 'ਚ ਕਹਿ ਸਕਣ। ਤੇ ਇਹਦੇ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ 'ਤੇ ਜਿਹੜੀਆਂ ਕੰਡੀਸ਼ਨਾਂ ਲਾਈਆਂ ਗਈਆਂ, ਉਹ ਵੀ ਕੰਡੀਸ਼ਨਾਂ ਤੋਂ ਰਹਿਤ ਉਹਨਾਂ ਨੂੰ ਪੂਰਾ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਪ੍ਰੈਸ ਨੂੰ ਜਾਂ ਆਮ ਸੰਗਤਾਂ 'ਚ ਵਿਚਰਨ ਦੀ ਇਜਾਜ਼ਤ ਹੋਣੀ ਚਾਹੀਦੀ ਆ। ਇਸੇ ਕਰਕੇ ਅੰਮ੍ਰਿਤਪਾਲ ਦਾ ਵੀ ਅਸੀਂ ਕੇਸ ਲੱਗਾ ਹੋਇਆ ਵਾ, ਹੁਣ ਉਹਦੀ ਮੈਨੂੰ ਕਰੈਕਟ ਜਾਣਕਾਰੀ ਨਹੀਂ ਕਿੰਨੀ ਤਰੀਕ ਆ, ਸ਼ਾਇਦ ਉਮੀਦ ਆ ਕਿ ਉਹਨਾਂ ਨੂੰ ਵੀ ਇਸ ਬਿਹਾਫ 'ਤੇ ਵੀ ਰਿਲੀਫ ਮਿਲ ਸਕਦੀ ਹੈ।
ਤਰਸੇਮ ਜੀ, ਜਿਹੜੇ ਅਮਰੀਕਾ ਤੋਂ ਪੰਜਾਬੀ ਇੱਥੇ ਭੇਜੇ ਗਏ ਨੇ, ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖਦੇ ਹੋ? ਕਿਉਂਕਿ ਜਹਾਜ਼ ਪੰਜਾਬ 'ਚ ਉਤਰਿਆ, ਅੰਮ੍ਰਿਤਸਰ 'ਚ ਉਤਰਿਆ।
ਇਹ ਜੀ ਮੇਰੇ ਖਿਆਲ ਹੈ ਕਿ ਸਾਡੀ ਬਹੁਤ ਵੱਡੀ ਤਰਾਸਦੀ ਆ ਪੰਜਾਬੀਆਂ ਦੀ, ਬੜੀ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਸਾਨੂੰ ਆਪਣੀ ਧਰਤੀ ਛੱਡ ਕੇ ਦੂਜੇ ਮੁਲਕਾਂ 'ਚ ਧੱਕੇ ਖਾਣੇ ਪੈ ਰਹੇ। ਤੇ ਜੋ ਸਾਡੇ ਉਹ ਬੱਚੇ ਜੋ ਗਏ ਆ, 50-50 ਲੱਖ ਰੁਪਇਆ, 60-60 ਲੱਖ, 6-6 ਮਹੀਨੇ ਵਿਚਾਰੇ ਕਿੱਧਰ ਕਿੱਧਰ ਦੀ ਪਹੁੰਚ ਕੇ ਉੱਥੇ ਬੜੀ ਮੁਸ਼ਕਲ ਨਾਲ ਪਹੁੰਚੇ ਆ, ਤੇ ਉਹਨਾਂ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ। ਅਸੀਂ ਤੇ ਸਰਕਾਰ ਦੀ ਜਾਂ ਸਾਡੇ ਜਿਹੜੀਆਂ ਜਿਹੜੀਆਂ ਸਰਕਾਰਾਂ ਰਹੀਆਂ, ਇਹਨਾਂ ਨੂੰ ਕਸੂਰਵਾਰ ਸਮਝਦਾ ਕਿ ਇਹਨਾਂ ਨੇ ਹਾਲਾਤ ਹੀ ਇੱਥੇ ਪੈਦਾ ਕਰ ਦਿੱਤੇ ਇਹੋ ਜਿਹੇ ਕਿ ਇਹ ਮਜਬੂਰਨ ਸਾਨੂੰ ਆਪਣੇ ਘਰ ਬਾਰ ਛੱਡ ਕੇ ਆਪਣੇ ਉਹ ਵਿਦੇਸ਼ਾਂ 'ਚ ਰੁਲਣਾ ਪੈ ਰਿਹਾ। ਤੇ ਅਸੀਂ ਤੇ ਅਮਰੀਕਾ ਗੌਰਮੈਂਟ ਨੂੰ ਵੀ ਇਹ ਅਪੀਲ ਕਰਾਂਗੇ ਕਿ ਤੁਸੀਂ ਇਹੋ ਜਿਹੇ ਮਾਮਲਿਆਂ 'ਤੇ ਦੁਬਾਰਾ ਗੌਰ ਕਰੋ ਤੇ ਇੱਦਾਂ ਉਹਨਾਂ ਨਾਲ ਧੱਕੇਸ਼ਾਹੀ ਨਾ ਹੋਵੇ। ਤੇ ਬਾਕੀ ਅਸੀਂ ਉਹਨਾਂ ਕਿ ਜਿਹੜੇ ਉਹ ਬੰਦੇ ਵੀ ਵਾਪਸ ਆਏ ਆ, ਉਹਨਾਂ ਨੂੰ ਸਰਕਾਰ ਨੂੰ ਉਹਨਾਂ ਦੇ ਰੋਜ਼ਗਾਰ ਦਾ ਪ੍ਰਬੰਧ ਕਰਨਾ ਚਾਹੀਦਾ। ਉਹਨਾਂ ਨੇ ਬਹੁਤ ਸਭ ਕੁਝ ਆਪਣਾ ਵੇਚ ਵੱਟ ਕੇ ਲਾ ਕੇ ਚਲੇ ਗਏ, ਉਹਨਾਂ ਦੇ ਹੁਣ ਬਹੁਤ ਔਖੇ ਹਾਲਾਤ 'ਚ ਆ। ਉਹ ਹੋ ਸਕਦਾ ਕਿ ਉਹਨਾਂ ਨੂੰ ਹੌਸਲਾ ਦੇਣ ਦੀ ਵੀ ਲੋੜ ਹੈ ਤੇ ਉਹਨਾਂ ਨੂੰ ਆਪਣਾ ਕੋਈ ਰੁਜ਼ਗਾਰ ਦਾ ਪ੍ਰਬੰਧ ਕਰਕੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਰਕਾਰ ਦੇ ਨਾਗਰਿਕ ਆ। ਤੇ ਬਾਕੀ ਜੋ ਇੱਥੇ ਪੰਜਾਬ 'ਚ ਲਿਆਂਦਾ ਗਿਆ ਜਾਂ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਤਾਂ ਹਾਂ, ਇਹ ਨਹੀਂ ਬਹੁਤ ਬਹੁਤ ਇਹ ਚੀਜ਼ ਹੈ ਕਿ ਉਹ ਕੋਈ ਕ੍ਰਿਮੀਨਲ ਨਹੀਂ ਸੀਗੇ, ਉਹਨਾਂ ਨੇ ਕੋਈ ਇਹੋ ਜਿਹਾ ਕੋਈ ਗੁਨਾਹ ਨਹੀਂ ਕੀਤਾ ਕਿ ਜੋ ਉਹਨਾਂ ਨੇ ਇਹੋ ਜਿਹਾ ਵਿਵਹਾਰ ਕੀਤਾ।
ਬੇੜੀਆਂ ਬੇੜੀਆਂ ਪਾਈਆਂ ਸੀ ਉਹਨਾਂ ਦੇ ਜੀ ਪੈਰਾਂ 'ਚ।